ਅੰਬਾ ਬੁਲਟ।
ਭੈਣ ਚੋਦ, ਸੜਕਾਂ ਤੇ ਚੱਲਣ ਵਾਲੇ ਟੈਂਪੂ ਹੁਣ ਨੈਟ ਤੇ ਚੱਲਣ ਲੱਗ ਗਏ। ਜਿੰਨੇ ਵੀ ਟੈਂਪੂ ਚੱਕੇ ਆ ਨਾ, ਬਸ ਸਾਰਿਆਂ ਨੂੰ ਅੱਜ ਗੱਬ ਕਰਕੇ ਤੋਰਾਂਗੇ। ਗੱਬ ਕਰਨ ਦਾ ਮਤਲਬ ਤੁਸੀਂ ਸਮਝਦੇ ਹੋ ਨਾ? ਹਾਂ, ਵੀਡੀਓ ਕਰਦੇ ਆ ਸਟਾਰਟ। ਅੱਜ ਭੈਣ ਚੋ ਸਾਰਿਆਂ ਨੂੰ ਨਵਾਂ ਦੁੱਧ ਕਰਕੇ ਤੋਰਾਂਗੇ। ਤਾਂ ਚਲੋ let's go. ਸਾਰਿਆਂ ਨਾਲੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਘੋੜੀਆਂ ਵਾਲੇ ਸਰਦਾਰ ਬਾਰੇ। ਇਹਦੇ ਬਾਰੇ ਮੈਂ ਕੁਝ ਨਹੀਂ ਕਹੂੰਗਾ, ਜੋ ਕਹੋਗੇ ਉਹ ਤੁਸੀਂ ਕਹੋਗੇ। ਅੱਜ ਮੈਂ ਤੁਹਾਡੇ ਵਿਚਾਰ ਸੁਣਨਾ ਚਾਹੁੰਦਾ, ਤੁਹਾਡੇ ਕੀ ਵਿਚਾਰ ਆ ਘੋੜੀਆਂ ਵਾਲੇ ਸਰਦਾਰ ਬਾਰੇ? ਪਰ ਮੈਂ ਇੰਨੀ ਗੱਲ ਜ਼ਰੂਰ ਕਹੂੰਗਾ ਕਿ ਇਹ ਹਟਦੇ ਹਲੇ ਵੀ ਨਹੀਂ।
ਲੱਗਦਾ ਮੇਰੇ ਕੱਪੜੇ ਬਿਲਕੁਲ ਸਹੀ ਨੇ, ਨਾਰਮਲ ਕੱਪੜੇ, ਇਹਦੇ 'ਚ ਕੀ ਗਲਤ ਆ?
ਹੂੰ।
ਹਾਂ ਹਾਂ, ਅਸੀਂ ਕਦੋਂ ਕਿਹਾ ਤੇਰੇ ਕੱਪੜੇ ਗਲਤ ਹੁੰਦੇ ਆ? ਕੱਪੜੇ ਤਾਂ ਤੂੰ ਨਾਰਮਲੀ ਪਾਉਣੀ ਐ, ਪਾਉਣੀ ਐ ਕਿ ਪਾਉਣਾ?
ਬਾਤ ਤਾਂ ਸਹੀ ਹੈ।
ਜ਼ਿੰਦਗੀ 'ਚ ਕੋਈ ਇਹੋ ਜਿਹਾ ਵੱਡਾ ਇੰਸੀਡੈਂਟ ਹੋਇਆ ਜਦੋਂ ਤੁਹਾਡੇ ਨਾਲ ਨੈਗੇਟਿਵਿਟੀ ਫੈਲਾਈ ਹੋਵੇ ਕਿਸੇ ਨੇ?
ਇੱਕ ਇੰਸੀਡੈਂਸ ਹੋਇਆ ਸੀਗਾ ਮੇਰੇ ਨਾਲ ਜਲੰਧਰ ਈਸਟਵੁੱਡ, ਹੈ ਨਾ, ਅਤੇ ਉੱਥੇ ਇੱਕ ਬੰਦਾ ਆਇਆ, ਅਸੀਂ ਨਾ ਪਾਰਕਿੰਗ 'ਚ ਗੱਡੀ 'ਚ ਬੈਠ ਰਹੇ ਸੀ, ਉਹਨੇ ਮੈਨੂੰ ਬਹੁਤ ਉੱਚੀ ਉੱਚੀ ਆਵਾਜ਼ਾਂ ਮਾਰੀਆਂ।
ਹਾਂਜੀ।
ਮੈਨੂੰ ਕਹਿੰਦਾ, ਤੁਸੀਂ ਨਾ ਸਾਡੇ ਜਵਾਕਾਂ 'ਤੇ ਬਹੁਤ ਗਲਤ ਇੰਪੈਕਟ ਪਾ ਰਹੇ ਹੋ, ਤੁਹਾਡੀਆਂ ਵੀਡੀਓਜ਼ ਗਲਤ ਹੁੰਦੀਆਂ ਨੇ।
ਹਾਂਜੀ।
ਕਿ ਮੇਰੇ ਨਾਲ ਦਿਆਂ ਨੇ ਵੀ ਮੈਨੂੰ ਕਿਹਾ, ਕਹਿੰਦੇ ਇਗਨੋਰ ਕਰ ਯੇ ਵੋ।
ਅੱਛਾ, ਮੇਰੇ ਸਾਲੇ ਦੇ ਨਾਲ ਦੇ ਵੀ ਹੈਗੇ ਕੋਈ। ਮੈਨੂੰ ਲੱਗਦਾ ਭੈਣ ਚੋਦ ਦੇ ਟੈਂਪੂਆਂ ਦੀ ਪੂਰੀ ਟੀਮ ਚੱਕੀ ਫਿਰਦਾ।
ਬਹੁਤ ਕੁੜੀਆਂ ਪ੍ਰਮੋਟ ਕਰਦੀਆਂ ਨੇ, ਬਹੁਤ ਮੁੰਡੇ ਨਸ਼ੇ ਕਰ ਕਰਕੇ, ਬਹੁਤ ਬਹੁਤ ਗੰਦੀਆਂ ਚੀਜ਼ਾਂ ਪ੍ਰਮੋਟ ਹੁੰਦੀਆਂ ਨੇ, ਉਹਨਾਂ ਨੂੰ ਰੋਕੋ ਪਹਿਲਾਂ।
ਹੂੰ।
ਮੈਂ ਮੈਂ ਕੁਛ ਗਲਤ ਨਹੀਂ ਪ੍ਰਮੋਟ ਕੀਤਾ। ਮੈਂ ਕਹਿਣਾ ਚਾਹੁੰਦਾ ਆ ਕਿ ਉਹ ਲੋਕਾਂ ਨੂੰ ਰੋਕੋ ਜਿਹੜੇ ਅਸਲੀਅਤ 'ਚ ਗੰਦ ਪਾਉਂਦੇ ਨੇ।
ਆ ਸ਼ੇਰਨੀ ਹੈ, ਕਿਆ ਤੇਰੀ ਸੋਚ ਹੈ? ਭੈਣ ਚੋ ਨਸ਼ਿਆਂ ਵਾਲੇ ਕਹੀ ਜਾਂਦੇ ਪਹਿਲਾਂ ਟੈਂਪੂਆਂ ਨੂੰ ਬੰਦ ਕਰੋ ਤੇ ਟੈਂਪੂਆਂ ਵਾਲੇ ਕਹੀ ਜਾਂਦੇ ਪਹਿਲਾਂ ਨਸ਼ਿਆਂ ਵਾਲਿਆਂ ਨੂੰ ਬੰਦ ਕਰੋ। ਹੁਣ
ਫਿਰੋਜ਼ਪੁਰ ਦੇ ਨਾਲ ਏ ਇਹਨਾਂ ਨੂੰ ਬੱਲੀ ਬੁੱਲੀ ਲਿਆ ਦੇ ਓਏ। ਓ ਜੱਟੋ ਕਿੱਥੋਂ ਲੈ ਕੇ ਆਂਦੇ ਓਏ ਇਕੱਠੇ ਕਰਕੇ ਇਹ ਚਾਹੁੰਦੇ।
ਯਾਰ ਹਰੇਕ ਬੰਦੇ ਕੋਲੇ ਛੇ ਛੇ ਕਰੋੜ ਦਾ ਸਮਾਨ ਹੈ ਤੇ ਇਹਨਾਂ ਕੋਲੇ ਕਿੰਨੇ ਕਰੋੜ ਦਾ ਹੋਊਗਾ ਤੁਹਾਡੇ ਹਿਸਾਬ ਨਾਲ? ਮੈਨੂੰ ਲੱਗਦਾ ਵੀ ਇਹਨਾਂ ਕੋਲੇ ਤਿੰਨ ਕਰੋੜ ਦਾ ਸਮਾਨ ਤਾਂ ਹੋਊਗਾ ਹੀ, ਤੇ ਆਪਾਂ ਵੱਢ ਕੇ ਇਹਨਾਂ ਦੇ ਵੇਚਣਾ ਦਈਏ, ਇਹਨਾਂ ਦੇ ਕਿਹੜਾ ਕੋਈ ਕੰਮ ਦਾ ਹੈ? ਜੇ ਸਾਲਾ ਇਹਨਾਂ ਦਾ ਤਿੰਨ ਕਰੋੜ ਦਾ ਵੀ ਇੱਕ ਵਿਕਿਆ ਤਾਂ ਆਪਾਂ ਭੈਣ ਚੋ ਦੇਸ਼ ਦੀ ਤਰੱਕੀ ਤਰੱਕੀ ਕਰਾ ਦਿਆਂਗੇ।
ਬਾਤ ਤਾਂ ਸਹੀ ਹੈ।
ਨਾਲੇ ਤਾਂ ਇਹਨਾਂ ਦਾ ਚਾਲ ਹੈ ਜੋ ਟੈਂਪੂ ਬਣਨ ਵਾਲਾ, ਤੇ ਨਾਲੇ ਜਿਹੜੇ ਗਰੀਬ ਹੋਣਗੇ ਆਪਾਂ ਉਹਨਾਂ ਨੂੰ ਵੰਡਾਂਗੇ ਉਹ ਸੌਖੇ, ਤੇ ਨਾਲੇ ਆਪਾਂ ਨੂੰ ਇਹ ਚੀਜ਼ ਪਤਾ ਚੱਲ ਜੂਗਾ ਵੀ ਇਹਨਾਂ ਕੋਲੇ ਹੁਣ ਕੁਝ ਵੀ ਹੈ ਨਹੀਂ, ਭਾਵੇਂ ਅੱਗੋਂ ਦੀ ਪਾਓ ਭਾਵੇਂ ਪਿੱਛੋਂ ਦੀ ਪਾਓ।
ਦੁਸ਼ਮਣ ਹੋ ਗਏ ਮੇਰੇ ਤੇਰੇ ਕਰਦੇ ਨੀ, ਘੋੜਾ ਡੱਬ ਚ ਮਿੱਤਰ ਹੋ ਗਿਆ।
ਕਾਸ਼ ਉਸ ਰਾਤ ਨੂੰ ਉਹ ਵਾਲਾ ਕੰਡਮ ਨਾ ਪਾੜਦਾ ਤੇ ਇਹੋ ਜਿਹੇ ਗੈਂਗਸਟਰ ਨਾ ਪੈਦਾ ਹੁੰਦੇ ਪੰਜਾਬ 'ਚ।
ਉੱਚਾ ਅੱਡੀ ਤੋਂ ਪਲਾਜ਼ੋ ਰੱਖਦੀ ਨੀ, ਜੋੜੀ ਝਾਂਜਰਾਂ ਦੀ ਭਾਲਦੀ ਫਿਰੇ।
ਯਾਰ ਮੈਂ ਥੋੜਾ ਜਿਹਾ ਫੇਮਸ ਕੀ ਹੋ ਗਿਆ, ਭੈਣ ਚੋ ਹਰ ਜਗ੍ਹਾ ਤੇ ਮੈਨੂੰ ਬਦਨਾਮ ਕਰਨ ਲੱਗੇ। ਹਰਮਨ ਤੂੰ ਆਹ ਕੀ ਬਣਿਆ ਫਿਰਦਾ, ਆਹ ਕੀ ਬਣਿਆ ਫਿਰਦਾ? ਭੈਣ ਚੋ ਕੋਈ
ਰੰਨਾ ਗੋਰੀਆਂ ਤੇ ਕਾਲਾ ਜਾਦੂ ਕਰਦਾ ਨੀ ਮੁੰਡਾ ਏ ਬਰਾਉਨ ਰੰਗ ਦਾ।
ਇਹ ਤਾਂ ਸੱਚੀ ਕਾਲਾ ਜਾਦੂ ਕਰਕੇ ਇਹਨੂੰ ਕੀਲੀ ਵੀ ਫਿਰਦਾ। ਇੱਕ ਕਹਾਵਤ ਸੀਗੀ, ਉਹ ਸੁਣਾਉਣਾ ਮੈਂ ਤੁਹਾਨੂੰ। ਜਦੋਂ ਅਸੀਂ ਛੋਟੇ ਹੁੰਦੇ ਸੀ ਉਦੋਂ ਵੱਡਿਆਂ ਦੇ ਵਿਆਹ ਹੁੰਦੇ ਸੀਗੇ, ਤੇ ਜਦੋਂ ਅਸੀਂ ਵੱਡੇ ਹੋਏ ਉਦੋਂ ਛੋਟਿਆਂ ਦੇ ਵਿਆਹ ਹੋਣ ਲੱਗ ਗਏ, ਤੇ ਜਦੋਂ ਅਸੀਂ ਕਾਲੇ ਹੁੰਦੇ ਸੀ ਉਦੋਂ ਕੁੜੀਆਂ ਗੋਰਿਆਂ ਨਾਲ ਫਸਦੀਆਂ ਸੀ, ਤੇ ਜਦੋਂ ਹੁਣ ਅਸੀਂ ਗੋਰੇ ਹੋ ਗਏ ਤੇ ਹੁਣ ਕੁੜੀਆਂ ਕਾਲਿਆਂ ਨਾਲ ਫਸਣ ਲੱਗ ਗਈਆਂ। ਮੈਨੂੰ ਲੱਗਦਾ ਨਾ ਤਾਂ ਆਪਾਂ ਨਰਕਾਂ 'ਚ ਤੇ ਨਾ ਸਵਰਗਾਂ 'ਚ, ਆਪਾਂ ਨੂੰ ਰੱਬ ਨੇ ਪੁੱਠੇ ਲਮਕਾ ਰੱਖੇ ਐ।